ਲਓ ਜੀ, ਕਰੋ ਦਰਸ਼ਨ। ਅੱਜ ਅਸੀਂ ਨਿਕਲਣਾ ਚੌਪਾਲ ਜਾਂ ਬਾਗੀ ਵਾਸਤੇ। ਜਿੱਧਰ ਪਹੁੰਚ ਗਏ ਤੇ ਉੱਥੇ ਸਟੇ ਕਰਾਂਗੇ। ਤੇ ਚੌਪਾਲ ਤੇ ਬਾਗੀ ਨੇੜੇ ਨੇੜੇ ਨੇ, ਜ਼ਿਆਦਾ ਫਰਕ ਨਹੀਂ ਹੈਗਾ, ਲੇਕਿਨ ਇਹ ਹੈ ਵੀ ਮੌਸਮ ਦਾ ਫਰਕ ਹੈ। ਚੌਪਾਲ ਜੀ ਆਪਾਂ ਘੁੰਮ ਰਹੇ ਹਾਂ ਜੀ ਹਿਮਾਚਲ ਦੇ ਵਿੱਚ। ਇਹ ਦੇਖੋ ਜੀ, ਬਾਹਰ ਪਹਾੜਾਂ ਦੇ ਕੋਲ ਤੇ ਆਂਟੀ ਜੀ ਚੰਪੂ ਦੇਵੀ ਜੀ, ਤੇ ਦੇਖੋ ਰੋਟੀ ਬਣਾ ਕੇ ਖਵਾ ਰਹੇ ਸਾਨੂੰ ਬੜੇ ਪਿਆਰ ਨਾਲ, ਜਿਵੇਂ ਘਰੇ ਆਪਣੀਆਂ ਮਾਵਾਂ ਖਵਾਉਂਦੀਆਂ ਨਾ ਇਦਾਂ। ਤੇ ਆਹ ਸ਼ਿਮਲਾ ਮਿਰਚ ਆਲੂ ਦੀ ਸਬਜ਼ੀ ਹੈ, ਦਾਲ ਹੈ, ਰੋਟੀ, ਚਾਵਲ ਤੇ ਖੀਰਾ ਨਾਲ ਕੱਟ ਕੇ ਦਿੱਤਾ ਆਂਟੀ ਨੇ। ਔਰ ਆਂਟੀ ਨੇ ਘਰ ਦਾ ਅੰਬ ਦਾ ਅਚਾਰ ਦਿੱਤਾ ਨਾਲ। ਬਾਕੀ ਘਰ ਵਰਗੀ ਰੋਟੀ ਦਾ ਹੀ ਸਵਾਦ ਆ ਰਿਹਾ ਪੂਰਾ। ਹਾਂਜੀ ਨਿਸ਼ੂ ਜੀ, ਓਕੇ, thank you aunty ਜੀ, ਧੰਨਵਾਦ ਆਪਕਾ। ਜੀ। ਆਪਾਂ ਇਸ ਟਾਈਮ ਹੈਗੇ ਬਾਗੀ ਵਿੱਚ। ਸਵੇਰ ਹੋ ਗਈ, ਉੱਠ ਕੇ ਪੱਗ ਪੁੱਗ ਤਿਆਰ ਹੋ ਕੇ ਪੱਗ ਬੰਨ੍ਹ ਲਈ ਤੇ ਵਲੋਗ ਦੀ ਸਟਾਰਟਿੰਗ ਕਰਨ ਲੱਗੇ ਆ। ਤੇ ਤੁਹਾਨੂੰ ਇੱਥੋਂ ਬਾਲਕੋਨੀ ਦੇ ਵਿੱਚੋਂ ਨਜ਼ਾਰਾ ਦਿਖਾਉਂਦੇ ਆ, ਤੇ ਤੁਸੀਂ ਦੇਖਿਓ ਵੀ ਕੀ ਨਜ਼ਾਰਾ ਹੈ। ਲੋ ਜੀ, ਲੋ ਜੀ, ਦੇਖੋ ਸੇਬਾਂ ਦੇ ਬਾਗ, ਸਾਰੇ ਸੇਬਾਂ ਦੇ ਬਾਗ ਹੈ। ਦੇਖੋ ਜੀ, ਉੱਚੀਆਂ ਚੋਟੀਆਂ, ਸੁੰਦਰ ਦ੍ਰਿਸ਼ ਨੇ ਦੇਖੋ। ਯੂਕੋ ਬੈਂਕ ਦੀ ਸ਼ਾਖਾ, ਹੋਟਲ, ਬਹੁਤ ਸੋਹਣਾ ਦ੍ਰਿਸ਼ ਹੈ ਜੀ। ਇੱਧਰ ਵਿਊ ਦੇਖ ਓਏ, ਪਿੱਛੇ ਮੁੜ ਕੇ ਦੇਖ। ਇਹ ਸਾਰਾ ਬਰਫ਼ ਵਾਲਾ ਇਲਾਕਾ ਪੈ। ਤੂੰ ਆ ਪੇੜਾਂ ਦੀ ਗੱਲ ਕਰਦਾ ਨਾ, ਆ ਪੇੜਾਂ ਦੀ ਗੱਲ ਕਰਦਾ ਲੰਬੇ ਲੰਬੇ।
ਖਰਦਾਲਾ, ਬਾਗੀ ਤੋਂ ਛੇ ਕਿਲੋਮੀਟਰ ਅੱਗੇ ਖਰਦਾਲਾ। ਇਹ ਤੁਸੀਂ ਦੇਖ ਰਹੇ ਹੋ ਬੜਾ ਸੋਹਣਾ ਪੀ ਡਬਲਯੂ ਡੀ ਦਾ ਰੈਸਟ ਹਾਊਸ। ਤੇ ਆਹ ਦੇਖੋ ਜੀ, ਬਰਫ਼ ਨਾਲ ਲੱਦੇ ਹੋਏ ਪਹਾੜ ਦੇਖੋ ਤੁਸੀਂ। ਵਾਹ ਜੀ ਵਾਹ, ਸ਼ੁਕਰਾਨਾ ਸੱਚਾ ਪਾਤਸ਼ਾਹ ਜਿਹੜੀ ਇੰਨੀ ਸੋਹਣੀ ਕੁਦਰਤ ਦੇ ਦਰਸ਼ਨ ਕਰਵਾ ਦੇਣਾ ਤੂੰ। ਹਾਂ ਜੀ ਵਾਹ, ਦੇਖੋ ਜੀ, ਤੇ ਦੇਖੋ ਬਰਫ਼ ਨਾਲ ਲੱਦੇ ਹੋਏ ਪਹਾੜ ਦਿਖ ਰਹੇ ਨੇ ਤੁਹਾਨੂੰ ਦੂਰੋਂ। ਇੱਕ ਵਾਰੀ ਫੇਰ ਦੇਖ ਲਓ। ਆ ਦੇਖੋ ਜੀ, ਇਹ ਸਾਰੇ ਚਿੱਟੇ ਚਿੱਟੇ ਬਰਫ਼ ਨਾਲ ਲੱਦੇ ਹੋਏ ਪਹਾੜ ਨੇ। ਆਹ ਦੇਖੋ ਜੀ, ਬਾ ਹੋਰ ਮਹੀਨੇ ਮਹੀਨੇ ਡੇਢ ਮਹੀਨੇ ਬਾਅਦ ਇਹ ਸਾਰੇ ਪੂਰੇ ਸਫੈਦ ਨਜ਼ਰ ਆਣਗੇ ਤੁਹਾਨੂੰ। ਸਾਹਮਣੇ ਦੇਖੋ ਜੀ, ਕਿਆ ਸੁੰਦਰ ਕੁਦਰਤ ਹੈ ਅਕਾਲ ਪੁਰਖ ਦੀ, ਵਾਹਿਗੁਰੂ ਦੀ, ਅੱਲਾ ਦੀ, ਰਾਮ ਦੀ, ਗੋਡ ਦੀ। ਕਿੰਨੀ ਸੋਹਣੀ ਕੁਦਰਤ ਹੈ ਇਹਦੀ ਸੱਚੇ ਪਾਤਸ਼ਾਹ ਦੀ, ਦੇਖੋ। ਤੇ ਤੁਸੀਂ ਵੀ ਜੇ ਕੋਈ ਮਨ, ਕਿਸੇ ਬੰਦੇ ਦਾ ਮਨ ਪਰੇਸ਼ਾਨ ਹੈ, ਫਾਹਾ ਲਾ ਲੈਂਦੇ ਆ ਇਹ, ਜਾਂ ਫਿਰ ਖੁਦਕੁਸ਼ੀ ਕਰ ਲੈਂਦੇ ਆ, ਨਹਿਰ 'ਚ ਛਾਲ ਮਾਰ ਦਿੰਦੇ ਆ, ਤਾਂ ਕੁਝ ਕਰਨ ਦੀ ਲੋੜ ਨਹੀਂ। ਜੇ ਤੁਸੀਂ ਮਰਨਾ ਹੀ ਹੈ ਤਾਂ ਫਿਰ ਜ਼ਿੰਦਗੀ ਜੀਵੋ ਨਵੇਂ ਤਰੀਕੇ ਹੋ, ਇਕੱਲੇ ਹੋ ਜਾਓ, ਸਾਰਾ ਕੁਝ ਛੱਡ ਦਿਓ ਫਿਰ ਜਿੰਨਾ ਤੋਂ ਤੁਸੀਂ ਦੁਖੀ ਹੋ ਉਹਨਾਂ ਸਾਰਿਆਂ ਨੂੰ, ਜਿਵੇਂ ਮੈਂ ਛੱਡਤਾ। ਆਹ ਦੇਖੋ, ਆਹ ਦੇਖੋ, ਹੈ ਜੀ ਨਜ਼ਾਰਾ। ਬਰਫ਼ ਨਾਲ ਲੱਦੇ ਹੋਏ ਪਹਾੜਾਂ ਦੇ ਦਰਸ਼ਨ ਕਰੋ। ਆ ਸੋਹਣੇ ਹਰੇ ਭਰੇ ਪਹਾੜ, ਉੱਚੇ ਲੰਬੇ ਦਰਖਤ, ਕੁਦ- ਕਾਦਰ ਦੀ ਕੁਦਰਤ, ਅੱਲਾ ਵਾਹਿਗੁਰੂ ਗੋਡ ਰਾਮ ਦੀ ਕੁਦਰਤ ਦੀ, ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕੁਦਰਤ ਦੇਖੋ ਕਿੰਨੀ ਸੋਹਣੀ ਹੈ। ਇਹਦੇ ਦਰਸ਼ਨ ਕਰੋ। ਇੱਕ ਛੋਟਾ ਜਿਹਾ ਬੋਰਡ ਬਣਾਓ, ਉਹਦੇ ਉੱਪਰ ਲਿਖ ਲਓ ਲਿਫਟ ਪਲੀਜ਼, ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ। ਜੇ ਪੈਸੇ ਹੈਗੇ ਫਿਰ ਮੋਟਰਸਾਈਕਲ ਚੱਕੋ, ਕਾਰ ਚੱਕੋ, ਆਪਣੇ ਆਪਣੇ ਜੇਬ ਦੇ ਮੁਤਾਬਕ ਘੁੰਮੋ। ਜੇ ਤੁਹਾਡੇ ਕੋਲ ਪੈਸੇ ਜ਼ਿਆਦਾ ਨੇ ਕਾਰ ਚੱਕ ਲਓ, ਕਾਰ ਦੇ ਅੰਦਰ ਸੋ ਸਕਦੇ ਹੋ, ਕੈਂਪਿੰਗ ਵੈਨ ਬਣਾ ਲਓ। ਜੇ ਤੁਹਾਡੇ ਕੋਲ ਮੋਟਰਸਾਈਕਲ ਹੈ, ਮੋਟਰਸਾਈਕਲ ਚੱਕ ਲਓ, ਇੱਕ ਟੈਂਟ ਲੈ ਲਓ, ਟੈਂਟ ਲਾ ਕੇ ਸੋ ਜਾਓ, ਨਹੀਂ ਪੈਸੇ ਖਰਚਣੇ ਹੋਟਲਾਂ ਤੇ। ਇਹੋ ਜਿਹੀ ਜਗ੍ਹਾ ਤੇ ਟੈਂਟ ਲਾ ਕੇ ਸੁੱਤੇ ਹੋ ਤੇ ਨਜ਼ਾਰਾ ਕਿੰਨਾ ਆਵੇ ਦੱਸੋ। ਤੇ ਮਰਨਾ ਨਹੀਂ ਕਿਸੇ ਨੇ, ਖੁਦਕੁਸ਼ੀ ਨਹੀਂ ਕਰਨੀ, ਜ਼ਿੰਦਗੀ ਜੀਓ। ਜਿਨ੍ਹਾਂ ਤੋਂ ਦੁਖੀ ਹੋ ਉਹਨਾਂ ਨੂੰ ਛੱਡ ਦਿਓ, ਆਨੰਦ ਲਓ ਕੁਦਰਤ ਦਾ, ਦੁਨੀਆ ਘੁੰਮੋ ਦੁਨੀਆ। ਆ ਨਿਸ਼ੂ ਹੈ ਮੇਰੇ ਨਾਲ, ਦੇਖੋ।
ਸਾਲਾ ਕੁਛ ਪਚ ਨਹੀਂ ਰਿਹਾ, ਡਕਾਰ ਹੀ ਨਹੀਂ ਆ ਰਿਹਾ, ਸਾਲਾ ਕਬਜ਼ ਹੋ ਗਈ ਹੈ।
ਨਿਸ਼ੂ ਜੀ, ਇੱਧਰ ਦਰਸ਼ਨ ਦਿਓ ਇੱਕ ਵਾਰੀ।
ਮੰਮੀ ਨੂੰ ਦਿਖਾਓ, ਮਾਤਾ ਨੂੰ ਦਿਖਾਓ।
ਓ ਨਿਸ਼ੂ ਜੀ, ਨਿਸ਼ੂ ਜੀ, ਨਜ਼ਾਰੇ ਆ ਗਏ ਕਿ ਨਹੀਂ?
ਜਿਹੜਾ ਬੰਦਾ ਦੁਨੀਆ ਤੋਂ ਤੰਗ ਹੈ, ਮਰਨਾ ਚਾਹੁੰਦਾ, ਉਹ ਮਰੋ ਨਾ। ਉਹ ਬੈਗ ਮੋਢੇ ਤੇ ਪਾਓ ਤੇ ਨਜ਼ਾਰੇ ਦੇਖੋ ਦੁਨੀਆ ਦੇ। ਪਹਾੜਾਂ 'ਚ ਆ ਜਾਓ। ਪੈਸੇ ਨਹੀਂ ਹੈਗੇ, ਲਿਫਟਾਂ ਲੈ ਕੇ ਘੁੰਮੋ। ਛੋਟਾ ਜਿਹਾ ਬੋਰਡ ਬਣਾ ਲਓ, ਉਹਦੇ ਉੱਪਰ ਲਿਖੋ ਲਿਫਟ ਪਲੀਜ਼।
ਊਂਠ ਕਿੱਥੋਂ ਆ ਗਏ ਯਾਰ ਇਹਦੇ ਚ? ਰਾਜਸਥਾਨ ਚ ਆ ਗਿਆ ਮੈਂ। ਇਹ ਸਾਰੀ ਕਿੰਨੌਰ ਕੈਲਾਸ਼ ਰੇਂਜ ਹੈ ਸਾਰੀ, ਨਾਰਕੰਡਾ ਤੋਂ ਵੀ ਉੱਤੇ ਹੈ ਨਾ। ਅਸੀਂ ਆ ਗਿਆ ਯਾਰ, ਕੰਮ ਨਬੇੜੀ ਅੱਜ ਆ ਗਿਆ। ਓਕੇ, ਠੰਡ ਪੂਰੀ।
ਨਿਸ਼ੂ, ਇਹਦਾ ਨਜ਼ਾਰਾ ਹੀ ਹੈ ਯਾਰ ਇੱਥੇ ਕੈਂਪਿੰਗ। ਤੇਰੀ ਕੁਦਰਤ ਸੱਚੇ ਪਾਤਸ਼ਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਆ ਗਏ ਹੋਣੇ। ਇਹ ਹੈਗੇ ਵਿਨੋਦ ਬਾਜੀ, ਵਿਕਾਸ ਬਾਜੀ ਤੇ ਕ੍ਰਾਂਤੀ ਬਾਜੀ, ਤੇ ਕੋ ਅੱਗੇ ਬੈਠੇ ਆ, ਸੇਬ ਪੈਕ ਕਰ ਰਹੇ ਆ।
भाई रमेश का भूल गया।
ਤੇ ਸਾਨੂੰ ਇਹਨਾਂ ਨੇ ਸੇਬ ਦਿੱਤੇ ਖਾਣ ਨੂੰ, ਬਹੁਤ ਮਿੱਠੇ ਸੇਬ ਹੈ। ਇਹ ਜੀ ਸਾਡੇ ਬਿੰਦੂ ਭਾਜੀ, ਬਾਗੀ ਦੇ ਬਾਦਸ਼ਾਹ, ਤੇ ਇਹਨਾਂ ਦੇ ਤੇ ਸੇਬ ਦੇ ਬਾਗ ਨੇ, ਤੇ ਅਸੀਂ ਜਦੋਂ ਵੀ ਇੱਥੇ ਆਉਂਦੇ ਹਾਂ, ਸਾਡੀ ਸੇਵਾ ਕਰਦੇ ਨੇ ਤੇ ਬਹੁਤ ਵਧੀਆ। ਇਹਨਾਂ ਦਾ ਦੀਦੀ ਦਾ ਸੁਭਾਅ ਵੀ ਬਹੁਤ ਵਧੀਆ, ਇਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਵਾ। ਤੇ ਤੁਸੀਂ ਪਹਾੜਾਂ 'ਚ ਘੁੰਮਣ ਜਾਓ, ਤੁਸੀਂ ਲੋਕਾਂ ਨਾਲ ਪਿਆਰ ਕਰੋ ਤਾਂ ਲੋਕ ਤੁਹਾਡੇ ਨਾਲ ਪਿਆਰ ਕਰਨਗੇ, ਪਰ ਜੇ ਤੁਸੀਂ ਉੱਥੇ ਜਾ ਕੇ ਕੋਈ ਨਫ਼ਰਤਾਂ ਦੀ ਗੱਲ ਕਰੋਗੇ ਤਾਂ ਨਫ਼ਰਤ ਹੀ ਕਰਨਗੇ। ਜਿਹੋ ਜਿਹਾ ਬੀਜਾਂਗੇ, ਉਹੋ ਜਿਹਾ ਆਪਾਂ ਨੂੰ ਮਿਲਣਾ ਹੈ। ਜਿਹਾ ਬੀਜਾ ਸੋ ਲੁਣਾ, ਕਰਮਾ ਸੰਤਰਾ ਖੇਤ, ਗੁਰਬਾਣੀ ਦਾ ਵੀ ਫਰਮਾਨ ਹੈ। ਇਸ ਕਰਕੇ ਪਹਾੜਾਂ 'ਤੇ ਜਾਓ ਤੇ ਪਿਆਰ ਕਰੋ ਤੇ ਪਿਆਰ ਹੀ ਲਓ। ਇੱਧਰੋਂ ਆ ਰਹੇ ਆ ਜੀ ਬਾਗੀ ਤੋਂ, ਨਾਰਕੰਡੇ ਤੋਂ, ਤੇ ਇੱਧਰ ਜਾ ਰਹੇ ਸੋਲਨ ਵੱਲ ਨੂੰ। ਤੇ ਆਹ ਓਲਡ ਮੋਕ ਜਿਹੜੀ ਸ਼ਰਾਬ ਬੀਅਰ ਉਹਦੀ ਫੈਕਟਰੀ ਹੈ। ਤੇ ਆ ਹੈਗਾ ਜੀ ਸ਼ਰਮਾ ਢਾਬਾ। ਸ਼ਰਮਾ ਢਾਬਾ, ਇਹਨਾਂ ਦਾ ਬ੍ਰੈਡ ਪਕੌੜਾ ਤੇ ਇਹਨਾਂ ਦੀ ਚਾਹ, ਮਜ਼ਾ ਆ ਗਿਆ। आंटी जी, बहुत बढ़िया लगे आपके पकौड़े। Thank you बाजी।
आते रहना भैया आपने।
हाँ हाँ, तो आप जो मेरी वीडियो देखते हो, वो भी आएंगे।
एक मिनट।
मजा, ब्रेड पकौड़ा आपका वाकई में मजेदार था।
जब आपने नेक्स्ट टाइम आना तो बर्गर बनवाना।
अंदर जो पनीर डाला, अंदर जो प्याज डाले, उसका फ्लेवर बढ़िया आ रहा है। Thank you बाजी।
ਓਕੇ ਜੀ, ਓਕੇ ਭਈਆ।
ਤੇ ਜਦੋਂ ਵੀ ਤੁਸੀਂ ਇੱਧਰ ਆਣਾ ਹੈ, ਇਹਨਾਂ ਦਾ ਬ੍ਰੈਡ ਪਕੌੜਾ ਤੇ ਚਾਹ ਜ਼ਰੂਰ ਟਰਾਈ ਕਰੋ, ਬਹੁਤ ਵਧੀਆ ਵਾ। Thank you ਭਾਜੀ। ਰਾਜਮਾ ਚਾਵਲ, ਹਰੀ ਚਟਨੀ, ਪਿਆਜ਼ ਤੇ ਖੀਰਾ ਦੇਖੋ।
ਤੁਹਾਡੇ ਲਈ ਵਧੀਆ ਹੈ। ਮੈਂ ਟਰੱਕ ਟਰੁੱਕ ਜਿਹਾ ਚਲਾ ਕੇ ਜਦੋਂ ਨਹਾਉਣ ਦਾ ਮਨ ਕੀਤਾ ਤੇ ਝਰਨੇ ਝੁਰਨੇ ਹਿਮਾਚਲ 'ਚ ਜ਼ਿਆਦਾ ਵਧੀਆ ਹੋ ਜਾਂਦਾ।
ਹੋਰ ਸਾਈਡ ਦਾ ਬੁਰਾ ਹਾਲ ਹੈ ਗਰਮੀ ਚ ਬਾਹਰ।
ਉਧਰ।
ਗਰਮੀ ਏਰੀਆ ਠੀਕ ਆ।